ਵਾਹਿਗੁਰੂ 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 ਅੱਗੇ ਸਾਡਾ 6ਵੀਂ ਅਰਦਾਸ ਸਮਾਗਮ ਸਿਰ ਸੱਚੇ ਪਾਤਸ਼ਾਹ ਇਗੜਾ ਚੂਟ ਔਰ ਕਫਰ ਤੋਲਦੇ ਨੇ ਇਹਨਾ ਚੂਟ ਔਰ ਕਫਰ ਤੋਲਣਿਆ ਕੋਨੋ ਪੰਥ ਨੂੰ ਬਚਾਓ ਇਹਨਾ ਨੇ ਕਈ ਪਾਪੜ ਵੇਲਣੇ ਪਰ ਮੈਂ ਇਹ ਕਹਿ ਸਕਦਾ ਵਾਂ ਕਿ ਕਾਲਪੁਰਖ ਨੇ ਇਹਨਾ ਦੀ ਇੱਕ ਨਹੀਂ ਸੁਣਨੀ ਔਰ ਇਨੀਆਂ ਦਾ ਮਲਿਆ ਮੇਟ ਹੋ ਜਾਣਾ ਹੈ ਕੱਲ ਜਦੋਂ ਆਰਡਰ ਆਇਆ ਬਾਈ ਠੀਕ ਦਾ ਉਹਦੇ 'ਚ ਕਰਜ਼ਾ 400 ਕਰੋੜ ਤੋਂ ਵੱਧ ਕੇ 500 ਕਰੋੜ ਰੁਪਇਆ ਹੋ ਗਿਆ। ਤੇਰਾ ਦਾ ਇੰਟਰਸਟ ਹੈ ਕਿ ਅਸੀਂ ਸਰਕਾਰ ਨੂੰ ਕਿਵੇਂ ਖੁਸ਼ ਕਰਨਾ ਹੈ? ਅਸੀਂ ਆਪਣੀਆਂ ਟਿਕਟਾਂ ਕਿੱਦਾਂ ਲੈਣੀਆਂ? ਅਸੀਂ ਚੇਅਰਮੈਨੀਆਂ ਕਿੱਦਾਂ ਲੈਣੀਆਂ? ਅਸੀਂ ਆਪਣੇ ਗੰਦੇ ਕੰਮ ਕੀਤੇ ਹੋਏ ਕਿੱਦਾਂ ਸਰਕਾਰ ਤੋਂ ਠੀਕ ਕਰਾਣੇ ਨੇ? ਖਾਲਸਾ ਵਾਇਗੁਰ ਦੀ ਕੀ ਫਤ ਹੈ? ਅੱਗੇ ਸਾਡਾ 6ਵਾਂ ਅਰਦਾਸ ਸਮਾਗਮ ਸੀ। ਔਰ ਕਿਸ ਤਰ੍ਹਾਂ ਦਿੱਲੀ ਦੀ ਸੰਗਤ ਹੋਂ ਮਾ ਕੇ ਇਸ ਥਾਂ ਤੇ ਪਹੁੰਚੀ ਹੈ। ਜੇ ਦੇ ਆਸ-ਪਾਸ ਕੋਈ ਬਾਤੀ-ਬੋਤੀ ਸਿੱਖਾ ਦੇਣੀ ਹੈ ਮੈਂ ਨਾ ਸਾਰਿਆਂ ਦਾ ਧੰਵਾਦੀ ਆ ਬਾਕੀ ਗੱਲ ਮੈਂ ਆਪਣੀਆਂ ਅਰਦਾਸ ਵਿੱਚ ਕਰਦੀ ਆ ਸੱਚੇ ਪਾਤਸ਼ਾਹ ਇਹ ਜਿਹੜਾ ਝੂਠ ਔਰ ਕਫਰ ਤੋਲਦੇ ਨੇ ਇਹਨਾਂ ਝੂਠ ਔਰ ਕਫਰ ਤੋਲਣਿਆਂ ਕੋਲੋਂ ਪੰਥ ਨੂੰ ਬਚਾਓ ਜਿਤਨਾ ਝੂਠ ਔਰ ਕਫਰ ਇਹਨਾਂ ਨੇ ਬੋਲਿਆ ਹੈ ਮੇਰੇ ਖਿਆਲ ਦੇ ਵਿੱਚ ਦਸਮ ਪਾਤਸ਼ਾਹ ਨੇ ਮਸੰਦਾ ਨੂੰ ਕੜਾਇਆ ਚ ਗਰਮ ਕੜਾਇੰਦੇ ਤੇਲ ਚ ਪਾ ਕੇ ਸਾੜਿਆ ਸੀ ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹਨਾਂ ਵਾਸਤੇ ਗੁਰੂ ਮਹਾਰਾਜ ਕਿਹੜੀ ਕਰਵਾਈ ਕਰੇਗਾ ਕਿ ਇਹਨਾਂ ਨੂੰ ਪਤਾ ਲੱਗ ਜਾਏ ਆਉਣ ਵਾਲੀਆਂ ਪੀੜ੍ਹੀਆਂ ਵੀ ਝੂਠ ਔਰ ਕਫਰ ਸੇ ਕੌਮਾਂ ਸੇ ਬਰਨਾਂ ਸੇ ਨਾਮ ਗੁਰਕਾਰ ਸੋਕਰ ਮੈਂ ਫਿਰ ਬੇਨਤੀ ਕਰਦਾ ਕਿ ਚੋਣਾ ਹੁਣ ਸਿਰ ਤੇ ਆ ਗਿਆ ਆਪਣੀਆਂ ਵੋਟਾਂ ਬਣਾਓ ਔਰ ਜਿੰਨੇ ਵਰਕਰ ਆ ਗਏ ਉਹ ਸਿਰ ਧੜ ਦੀ ਬਾਜੀ ਲਾ ਕੇ ਵੋਟਾਂ ਵੜਾਉਣ ਇਹਨਾਂ ਨੇ ਕਈ ਪਾਪੜ ਵੇਲਣੇ ਪਰ ਮੈਂ ਇਹ ਕਹਿ ਸਕਦਾ ਵਾਂ ਕਿ ਕਾਲਪੁਰਖ ਨੇ ਇਹਨਾਂ ਦੀ ਇੱਕ ਨਹੀਂ ਸੁਣਨੀ ਔਰ ਇਹਨਿਆਂ ਦਾ ਮਲਿਆ ਮੇਟ ਹੋ ਜਾਣਾ ਹੈ ਇਹਨਾਂ ਚੋਂ ਉਹੀ ਜਿੱਤੇਗਾ ਜਿਹੜਾ ਸਾਡੇ ਕੋਲ ਆਏਗਾ ਵਰਨਾ ਸਭ ਨਿਫਤ ਨਮੂਦ ਹੋ ਜਾਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜਿਹੜਿਆ ਸੀ ਅਰਦਾਸ ਦਾ ਸਮਾਗਮ ਸ਼ੁਰੂ ਕੀਤਾ ਏ ਔਰ ਅਸੀਂ ਗੁਰੂ ਘਰਾਂ ਦੇ ਵਿੱਚ ਜਾ ਕੇ ਇਤਿਹਾਸਿਕ ਸਥਾਨਾਂ ਦੇ ਉੱਤੇ ਅਰਦਾਸ ਕੀਤੀ ਹੈ ਕਿਤੇ ਨਾ ਕਿਤੇ ਗੁਰੂ ਮੇਰ ਕਰੇਗਾ ਕਿ ਇਹ ਜਿਸ ਤਰ੍ਹਾਂ ਆਖਿਆ ਗਿਆ ਕਿ ਜਿਹੜੇ ਪਿਛਲੇ ਜਿਸ ਦਿਨ ਤਾਰੀਖ ਸੀਗੀ 22 ਤਰੀਕ ਨੂੰ ਬਾਹਰ ਆ ਕੇ ਕੋਰਟ ਤੋਂ ਕੀ ਕਹਿੰਦੇ ਨੇ ਪ੍ਰਧਾਨ ਸਾਹਿਬ ਤੇ ਉਹਨਾਂ ਦੇ ਮੈਂਬਰ ਤੋਤੇ ਅੰਗਰ ਬੋਲਣਾ ਸ਼ੁਰੂ ਹੋ ਗਿਆ ਜੀ ਸਾਰਾ ਕੁਝ ਹੱਲ ਕਰ ਰਹੇ ਆਂ ਪੇਮੈਂਟ ਆ ਅਸੀਂ ਦੇ ਚੁੱਕਿਆ ਪੇਮੈਂਟ ਮਤਲਬ ਪੇਮੈਂਟ ਆ ਅਸੀਂ ਦੇਣ ਜਾ ਰਹੇ ਆ ਸਾਡਾ ਐਗਰੀਮੈਂਟ ਹੋ ਗਿਆ ਜੱਜ ਸਾਹਿਬ ਮੰਨ ਗਏ ਨੇ ਹੁਣ ਕੋਈ ਵੀ ਚੀਜ਼ ਨਹੀਂ ਵਿਕੇਗੀ ਅਸੀਂ ਬੜੇ ਖੁਸ਼ ਹੋਏ ਕਿ ਗੁਰੂ ਘਰ ਦੀ ਪ੍ਰਾਪਰਟੀ ਬਚੇ ਇਹ ਕਿਸੇ ਤਰੀਕੇ ਬਚਾ ਲੈਣ ਅਸੀਂ ਇਹਨਾਂ ਦਾ ਸਹਿਯੋਗ ਕਰਨ ਨੂੰ ਤਿਆਰ ਆ ਲੇਕਿਨ ਝੂਠੇ ਨਾ ਮਾਰਨ ਯਾਰ ਤੁਸੀਂ ਜੱਜ ਸਾਹਿਬ ਦੇ ਆਰਡਰ ਨੂੰ ਗਲਤ ਪੜ੍ਹਦੇ ਹੋਗੇ ਕੱਲ ਜਦੋਂ ਆਰਡਰ ਆਇਆ ਬਾਈ ਠੀਕ ਦਾ ਉਹਦੇ ਵਿੱਚ ਕਰਜ਼ਾ 400 ਕਰੋੜ ਤੋਂ ਵੱਧ ਕੇ 500 ਕਰੋੜ ਰੁਪਇਆ ਹੋ ਗਿਆ ਹੈ ਔਰ ਉਹਦੇ ਵਿੱਚ ਜੱਤ ਸਾਹਿਬ ਨੇ ਆਖਿਆ ਕਿ ਇਹ ਐਫੀਡੇਵਿਟ ਦੇਣੇ ਕਿਦਾਂ ਉਤਾਰਨਗੇ ਮੈਂ ਸਮਝਦਾ ਵਾਂ ਕਿ ਝੂਠ ਦੀ ਕੋਈ ਸੀਮਾ ਹੁੰਦੀ ਹੈ ਤੁਸੀਂ ਨਵੇਂ ਪਾਸ਼ਾ ਦੇ ਅਸ탄 ਤੇ ਬੈਠ ਕੇ ਜਿਹੜੀ ਨਵੇਂ ਪਾਸ਼ਾ ਦੀਆਂ ਇਤਿਹਾਸਿਕ ਜ਼ਮੀਨਾਂ ਲਖੀ ਸ਼ਾ ਬਜਾਰਾ ਦੀਆਂ ਜ਼ਮੀਨਾਂ ਆਕਸ਼ਨ ਤੇ ਲਾਇਓ ਆ ਝੂਠੀ ਮੰਨ ਬੋਲਣ ਲੱਗ ਪਏ ਹੋ ਇਹ ਬਿੱਲੀ ਨੂੰ ਦੇਖ ਕੇ ਕਬੂਤਰ ਕਦ ਤੱਕ ਅੱਖਾਂ ਮੀਟੇਗਾ ਮੈਨੂੰ ਲੱਗਦਾ ਹੈ ਇਹਨਾਂ ਕੋਲ ਕੋਈ ਰੋਡ ਮੈਪ ਨਹੀਂ ਕਿਉਂਕਿ ਇਹ ਚੌਥਾ ਚੌਥਾ ਇਹਨਾਂ ਨੇ ਉਹ ਦਿੱਤਾ ਹੈ ਕੋਰਟ ਦੇ ਵਿੱਚ ਐਫ ਡੇਵਿਡ ਕਿ ਅਸੀਂ ਪਹਿਲਾ ਵੀ ਫੇਲ ਦੂਜਾ ਵੀ ਫੇਲ ਤੀਜਾ ਸ਼ਡਿਊਲ ਵੀ ਫੇਲ ਹੈ ਚੌਥਾ ਸ਼ਡਿਊਲ ਦਿੱਤਾ ਹੈ ਇਹ ਪਾਸ ਕਰ ਲੈਣ ਸੰਤਾਂ ਦੀ ਅਰਦਾਸ ਹੈ ਇਹ ਪੇਮੈਂਟਾਂ ਕਰ ਦੇਣ ਗੁਰੂ ਘਰ ਦੀਆ ਪ੍ਰਾਪਰਟੀ ਆ ਵਜ ਜਾਣ ਸਾਡੀ ਵੀ ਅਰਦਾਸ ਹੈ ਲੇਕਿਨ ਮਨੁਸ਼ਕ ਕੇਸ ਤੇ ਹੈ ਕਿ ਇਹਨਾਂ ਦਾ ਇੰਟਰਸਟ ਨਹੀਂ ਹੈ ਇਹ ਪੇਮੈਂਟਾਂ ਦੇ ਉੱਤੇ ਇਹਨਾਂ ਦਾ ਇੰਟਰਸਟ ਹੈ ਕਿ ਅਸੀਂ ਸਰਕਾਰ ਨੂੰ ਕਿਵੇਂ ਖੁਸ਼ ਕਰਨਾ ਹੈ ਅਸੀਂ ਆਪਣੀਆਂ ਟਿਕਟਾਂ ਕਿੱਦਾਂ ਲੈਣੀਆਂ ਅਸੀਂ ਚੇਅਰਮੈਨੀਆਂ ਕਿੱਦਾਂ ਲੈਣੀਆਂ ਅਸੀਂ ਆਪਣੇ ਗੰਦੇ ਕੰਮ ਕੀਤੇ ਹੋਏ ਕਿੱਦਾਂ ਸਰਕਾਰ ਤੋਂ ਠੀਕ ਕਰਾਣੇ ਨੇ ਇਹਨਾਂ ਦਾ ਇੰਟਰਸਟ ਹੈ ਕੌਮ ਦਾ ਇੰਟਰਸਟ ਨਹੀਂ ਹੈ ਇਸ ਕਰਕੇ ਗੁਰੂ ਅਗੇ ਅਰਦਾਸ ਕਰਦੇ ਆਂ ਅਸੀਂ ਆ ਕੇ ਗੁਰੂ ਹੀ ਕੋਮ ਦੀ ਬਾਹ ਫੜੇਗਾ ਔਰ ਗੁਰੂ ਹੀ ਰਾਤ ਖਾਏਗਾ